ਪੰਜਾਬ ਦੇ ਵਿੱਚ ਇੱਕਦਮ ਮੌਸਮ ਦੇ ਵਿੱਚ ਬਦਲਾਅ ਨਜ਼ਰ ਆ ਰਿਹਾ, ਕਿੱਦਾਂ ਦਾ ਲੱਗ ਰਿਹਾ?
ਕੱਲ੍ਹ ਦਾ ਥੋੜ੍ਹਾ ਠੀਕ ਹੈ ਮੌਸਮ। ਅਸੀਂ ਅੱਗੇ ਅੰਦਰ ਚ, ਮਤਲਬ ਕਿ ਕੋਠੇ ਦੇ ਤੋਂ ਅੱਜ ਥੋੜ੍ਹਾ ਥੱਲੇ ਸੁੱਤੇ ਹਾਂ।
ਸਾਰਿਆਂ ਨੂੰ ਰਾਹਤ ਆ, ਅਸੀਂ ਖੁਦ ਦੋ ਟਾਈਮ ਜਿਮ ਆ ਗਏ ਹਾਂ ਅੱਜ ਸਵੇਰੇ, ਤਾਂ ਇੱਕ ਟਾਈਮ ਹੀ ਮਸਾਂ ਆਇਆ ਜਾਂਦਾ।
ਬਹੁਤ ਜ਼ਿਆਦਾ ਮੈਡਮ ਜੀ, ਕੰਮ ਨਹੀਂ ਹੁੰਦਾ ਗਰਮੀ 'ਚ, ਬਹੁਤ ਔਖਾ ਕਰਨਾ ਪੈਂਦਾ।
ਸੱਚੀ ਬੜੀ ਗਰਮੀ ਹੋਈ ਪਈ ਆ, ਇੰਨਾ ਹਾਈ ਟੈਂਪਰੇਚਰ।
ਸਤਿ ਸ਼੍ਰੀ ਅਕਾਲ ਜੀ, ON SKY TV ਦੇਖ ਰਹੇ ਹੋ ਤੁਸੀਂ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਅੱਜ ਤੁਸੀਂ ਦੇਖ ਸਕਦੇ ਹੋ ਅਸੀਂ ਜਲੰਧਰ ਦੇ ਵਿੱਚ ਮੌਜੂਦ ਹਾਂ ਤੇ ਪੰਜਾਬ ਦੇ ਵਿੱਚ ਜਿਹੜੀ ਗਰਮੀ ਇੰਨੇ ਦਿਨਾਂ ਤੋਂ ਪੈ ਰਹੀ ਸੀ, ਭਖਦੀ ਹੋਈ ਗਰਮੀ ਤੋਂ ਅੱਜ ਰਾਹਤ ਮਿਲੀ ਹੈ ਲੋਕਾਂ ਨੂੰ, ਕਿਉਂਕਿ ਬੱਦਲ ਹੋ ਗਏ ਨੇ, ਮੌਸਮ ਇੱਕਦਮ ਬਦਲਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਉੱਥੇ ਹੀ ਜਿੱਥੇ 47 ਤੋਂ 48 ਡਿਗਰੀ ਤੱਕ ਦਾ ਤਾਪਮਾਨ ਪਹੁੰਚ ਚੁੱਕਾ ਸੀ ਪੰਜਾਬ ਦੇ ਵਿੱਚ, ਉੱਥੇ ਅੱਜ ਥੋੜ੍ਹੀ ਜਿਹੀ ਰਾਹਤ ਜਿਹੜੀ ਹੈ ਉਹ ਲੋਕਾਂ ਨੂੰ ਮਿਲਦੀ ਹੋਈ ਨਜ਼ਰ ਆ ਰਹੀ ਹੈ। ਲੋਕ ਆਪਣੇ ਘਰਾਂ ਤੋਂ ਬਾਹਰ ਨਹੀਂ ਸੀ ਨਿਕਲ ਪਾ ਰਹੇ ਕਿਉਂਕਿ ਤਪਦੀ ਹੋਈ ਧੁੱਪ, ਸਵੇਰੇ ਹੀ ਇੰਨੀ ਤਪਦੀ ਹੋਈ ਧੁੱਪ ਚੜ੍ਹ ਜਾਂਦੀ ਸੀ। ਤੇ ਆਓ ਲੋਕਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਲੋਕਾਂ ਨੂੰ ਕਿੱਦਾਂ ਦਾ ਲੱਗ ਰਿਹਾ ਇਹੋ ਜਿਹੇ ਮੌਸਮ ਦੇ ਵਿੱਚ। ਪੰਜਾਬ ਦੇ ਵਿੱਚ ਜਿੱਦਾਂ ਇੰਨੇ ਦਿਨਾਂ ਤੋਂ ਗਰਮੀ ਬਹੁਤ ਵੱਧ ਰਹੀ ਸੀਗੀ ਹਨਾ, ਤੇ ਅੱਜ ਥੋੜ੍ਹਾ ਜਿਹਾ ਬਦਲਾਅ ਆਇਆ ਮੌਸਮ ਦੇ ਵਿੱਚ, ਕਿੱਦਾਂ ਦਾ ਲੱਗ ਰਿਹਾ? ਘਰੋਂ ਨਿਕਲ ਕੇ ਸੌਖਾ ਲੱਗ ਰਿਹਾ ਥੋੜ੍ਹਾ?
ਔਖਾ ਲੱਗ ਰਿਹਾ।
ਔਖਾ ਲੱਗ ਰਿਹਾ? ਕਿਉਂ, ਏਦਾਂ ਦਾ ਮੌਸਮ ਵੀ ਨਹੀਂ ਹੋਣਾ ਚਾਹੀਦਾ? ਔਖਾ ਹੋਇਆ ਪਿਆ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਮੈਡਮ ਜੀ, ਕੰਮ ਨਹੀਂ ਹੁੰਦਾ ਗਰਮੀ 'ਚ, ਬਹੁਤ ਔਖਾ ਕਰਨਾ ਪੈਂਦਾ।
ਸੱਚੀ ਬੜੀ ਗਰਮੀ ਹੋਈ ਪਈ ਆ, ਇੰਨਾ ਹਾਈ ਟੈਂਪਰੇਚਰ।
ਪੰਜਾਬ ਦੇ ਵਿੱਚ ਇੰਨੀ ਗਰਮੀ ਵਧੀ ਹੋਈ ਸੀਗੀ, 47 ਤੱਕ ਦਾ ਤਾਪਮਾਨ ਪਹੁੰਚਿਆ ਹੋਇਆ ਸੀ ਤੇ ਅੱਜ ਥੋੜ੍ਹੀ ਰਾਹਤ ਮਿਲੀ ਹੈ, ਕਿੱਦਾਂ ਦਾ ਲੱਗ ਰਿਹਾ?
ਵਧੀਆ ਫੀਲ ਹੋ ਰਿਹਾ ਜੀ, ਥੋੜ੍ਹੀ ਰਾਹਤ ਮਿਲੀ ਗਰਮੀ ਤੋਂ ਅੱਗੇ ਨਾਲੋਂ।
ਐਦਾਂ ਦਾ ਮੌਸਮ ਹੋਣਾ ਚਾਹੀਦਾ ਹੈ?
ਬਿਲਕੁਲ ਜੀ, ਇਦਾਂ ਦਾ ਹੋਣਾ ਚਾਹੀਦਾ। ਤੁਹਾਨੂੰ ਪਤਾ ਹੀ ਹੈ ਪਿੱਛੇ ਦੇ ਕੀ ਹਾਲਤ ਸੀਗੀ, ਉਹ ਵੀ ਅੱਜ ਹੀ 2-4 ਘੰਟੇ ਹੀ ਹੋਇਆ, ਥੋੜ੍ਹਾ ਠੀਕ ਲੱਗ ਰਿਹਾ। ਸਵੇਰੇ ਤੇ ਫਿਰ ਵੀ ਇਦਾਂ ਹੀ ਸੀਗਾ।
ਜਿੱਥੇ ਲੋਕੀ ਆਪਣੇ ਕੰਮਾਂ ਕਾਰਾਂ ਤੇ ਵੀ ਨਹੀਂ ਨਿਕਲ ਪਾ ਰਹੇ ਸੀ ਨਾ, ਲੋਕੀ ਘਰਾਂ ਤੋਂ ਵੀ ਨਿਕਲਣ 'ਚ ਪਰਹੇਜ਼ ਕਰ ਰਹੇ ਸੀ ਕਿਉਂਕਿ ਧੁੱਪ ਬਹੁਤ ਜ਼ਿਆਦਾ ਹੈ ਤੇ ਲੋਕਾਂ ਨੂੰ ਸਕਿਨ ਦੀਆਂ ਬਿਮਾਰੀਆਂ ਵੀ ਵੱਧ ਰਹੀਆਂ ਸੀ ਤੇ ਵੈਸੇ ਵੀ ਲੂ ਜਿਹੜੀ ਆ ਬਹੁਤ ਪੈ ਰਹੀ ਸੀ। ਅੱਜ ਥੋੜ੍ਹੀ ਰਾਹਤ ਹੈ, ਜੇ ਪਸ਼ੂ ਪੰਛੀਆਂ ਦੀ ਗੱਲ ਕਰੀਏ ਉਹਨਾਂ ਨੂੰ ਵੀ ਥੋੜ੍ਹੀ ਰਾਹਤ ਮਿਲੀ ਹੈ।
ਬਿਲਕੁਲ ਜੀ, ਸਾਰਿਆਂ ਨੂੰ ਰਾਹਤ ਆ। ਅਸੀਂ ਖੁਦ ਦੋ ਟਾਈਮ ਜਿਮ ਆ ਗਏ ਹਾਂ ਅੱਜ ਸਵੇਰੇ, ਤਾਂ ਇੱਕ ਟਾਈਮ ਹੀ ਮਸਾਂ ਆਇਆ ਜਾਂਦਾ ਜਾਂ ਹਫ਼ਤੇ 'ਚ 4 ਦਿਨ ਆਇਆ ਜਾਂਦਾ, ਤੇ ਓਬਵੀਅਸਲੀ ਸਾਰਿਆਂ ਨੂੰ ਰਾਹਤ ਮਿਲੀ ਹੈ।
ਪਰ ਪੰਜਾਬ ਦੇ ਵਿੱਚ ਗਰਮੀ ਇੰਨੀ ਵਧੀ ਹੋਈ ਸੀਗੀ ਇੰਨੇ ਦਿਨਾਂ ਤੋਂ ਹਨਾ, ਤਾਪਮਾਨ ਜਿਹੜਾ ਵਧਿਆ ਹੋਇਆ ਸੀ, ਅੱਜ ਥੋੜ੍ਹਾ ਜਿਹਾ ਬਦਲਾਅ ਨਜ਼ਰ ਆ ਰਿਹਾ, ਕਿੱਦਾਂ ਦਾ ਲੱਗ ਰਿਹਾ?
ਬੈਟਰ ਹੈ ਮੈਮ, ਅੱਗੇ ਨਾਲੋਂ ਬਹੁਤ ਵਧੀਆ ਹੈ।
ਕਿੱਦਾਂ ਦਾ ਮੌਸਮ ਵਧੀਆ ਲੱਗਦਾ ਤੁਹਾਨੂੰ? ਕਿਉਂਕਿ ਤੁਸੀਂ ਵੀ ਜੌਬ ਤੇ ਜਾਣਾ ਹੈ, ਕੰਮਾਂ ਕਾਰਾਂ ਤੇ ਜਾਣਾ ਹੈ ਤੇ ਸਿਖਰ ਜੇ ਗੱਲ ਕਰੀਏ ਸਵੇਰੇ ਹੀ ਇੰਨੀ ਤਿੱਖੀ ਧੁੱਪ ਚੜ੍ਹ ਜਾਂਦੀ ਹੈ।
ਵੈਦਰ ਤਾਂ ਚਲੋ ਆਪਾਂ ਨੂੰ ਜਿਹੜਾ ਫਰਵਰੀ ਟਾਈਪ ਦਾ, ਜਨਵਰੀ ਫਰਵਰੀ, ਉਹ ਹੀ ਬਹੁਤ ਵਧੀਆ ਲੱਗਦਾ ਹੈ। ਗਰਮੀ 'ਚ ਚਲੋ ਫਿਰ ਵੀ ਨਿਕਲਣਾ ਤਾਂ ਪੈਂਦਾ ਹੀ ਹੈ, ਲੇਕਿਨ ਆਲਮੋਸਟ ਲੋਕੀ ਅੱਜ ਕੱਲ੍ਹ ਸ਼ਾਮ ਨੂੰ ਜਾਂ ਮਾਰਨਿੰਗ ਦੇ ਸਵੇਰੇ ਸਵੇਰੇ ਤੱਕ ਕੰਮ ਕਰ ਰਹੇ।
ਚੰਡੀਗੜ੍ਹ ਜਿਹਾ ਨਜ਼ਾਰਾ ਨਹੀਂ ਹੈਗਾ ਜੀ ਕਿਤੇ। ਚੰਡੀਗੜ੍ਹ ਵਰਗਾ ਨਜ਼ਾਰਾ ਕਿੱਥੇ।
ਗਰਮੀ ਤੇ ਸਰ ਮਤਲਬ ਰਹਿੰਦੀ ਹੈ ਨਾ ਕਿ ਹਰ ਸਾਈਡ ਰਹਿੰਦੀ?
गर्मी यहाँ पे थोड़ा ज्यादा है, अपने चंडीगढ़ में कम है, ठीक है ना, वहाँ पे थोड़ा ज्यादा बेटर है।
ਤੁਹਾਨੂੰ ਲੱਗਦਾ ਕਿ ਜਿਹੜੇ ਲੋਕ ਹੁਣ ਪਹਿਲਾਂ ਪੇੜ ਪੌਦੇ ਕੱਟਦੇ ਸੀ, ਅੱਜ ਉਹਨਾਂ ਨੂੰ ਵੀ ਪਛਤਾਵਾ ਹੁੰਦਾ ਹੋਏਗਾ, ਕਿਉਂਕਿ ਸਾਡੇ ਜੇ ਗੱਲ ਕਰੀਏ ਰੁੱਖ ਬਹੁਤ ਘੱਟ ਨੇ?
ਉਹ ਤਾਂ ਹੈਗਾ ਹੀ ਹੈ, ਲੇਕਿਨ ਇਹਦੇ ਵੱਲ ਨਾ ਜਿਹੜੇ ਸਰਕਾਰਾਂ ਦਾ ਬਿਲਕੁਲ ਧਿਆਨ ਨਹੀਂ ਹੈਗਾ। ਆਲਮੋਸਟ ਜ਼ਿਆਦਾ ਬੰਦੇ ਰੁੱਖ ਕੌਣ ਕੱਟ ਰਿਹਾ? ਸਰਕਾਰਾਂ ਹੀ ਕਟਾ ਰਹੀਆਂ ਹੈ।
ਆਮ ਬੰਦਾ, ਹੁਣ ਮੈਂ ਤਾਂ ਕਿਸੇ ਬੂਟੇ ਨੂੰ ਹੱਥ ਵੀ ਨਹੀਂ ਲਾ ਸਕਦਾ, ਠੀਕ ਹੈ ਭਾਜੀ?
ਬਿਲਕੁਲ ਬਿਲਕੁਲ।
ਆ ਸਰਕਾਰਾਂ ਤੇ ਸਿਰਫ ਸ਼ੋਸ਼ੇ ਆ ਕਿ ਤੁਸੀਂ ਰੁੱਖ ਲਾਓ, ਰੁੱਖ ਲਾਓ, ਜਾਂ ਤਾਂ ਤੁਸੀਂ ਲਾ ਕੇ ਵੀ ਦਿਖਾਓ ਨਾ। ਲਾਣਾ ਉਹਨਾਂ ਨੇ ਕੁਛ ਨਹੀਂ, ਸਿਰਫ ਕਟਾਈ ਕਰਨੀ, ਚਾਹੇ ਉਹ 4 ਲੇਨ 6 ਲੇਨ ਕੁਛ ਵੀ ਬਣੇ, ਉਹ ਉਸ ਦੇ ਨਾਲ ਨਾਲ ਤੁਸੀਂ ਲਗਵਾਓ ਵੀ। ਸਾਰਾ ਤਾਂ ਸਰਕਾਰਾਂ ਦਾ ਕੰਮ ਹੈ ਜੋ ਵੀ ਹੋ ਰਿਹਾ ਹੈ, ਠੀਕ ਹੈ ਨਾ? ਉਹਨਾਂ ਦੇ ਕਰਕੇ ਆ ਸਾਰਾ ਗਲੋਬਲ ਵਾਰਮਿੰਗ, ਮੈਂ ਕਹਿੰਦਾ ਡਿਪੈਂਡ ਹੀ ਇਹਨਾਂ ਦੇ ਉੱਤੇ ਹੈ। ਬਸ ਇਹੀ ਕਹਿਣਾ ਚਾਹੀਦਾ ਕਿ ਸਰਕਾਰਾਂ ਨੂੰ ਤਾਂ ਧਿਆਨ ਦੇਣਾ ਚਾਹੀਦਾ ਹੈ, ਬਾਕੀ ਸਭ ਕੁਝ ਆਪੇ ਸਹੀ ਹੋ ਜਾਣਾ ਹੈ।
ਹਰ ਕੋਈ ਬਿਨਾਂ ਰੋਟੀ ਤੋਂ ਕੁਝ ਨਹੀਂ ਹੈਗਾ। ਜੇ ਕੰਮ ਨਹੀਂ ਕਰਾਂਗੇ, ਰੋਟੀ ਕਿੱਥੋਂ ਮਿਲੇਗੀ? ਸਾਰੀ ਦੁਨੀਆ ਕੰਮ ਤੇ ਜਾਂਦੀ ਹੈ। ਗਰਮੀ ਹੈਗੀ ਆ, ਉਹਨੂੰ ਫੀਲ ਘੱਟ ਕਰੋ, ਆਪਣੀ ਮਿਹਨਤ ਵੱਲ ਧਿਆਨ ਦਿਓ। ਸਾਰੇ ਕਹਿੰਦੇ ਗਰਮੀ ਗਰਮੀ ਆ, ਗਰਮੀਆਂ ਨੂੰ ਗਰਮੀਆਂ ਹੀ ਆਉਣੀਆਂ, ਸਰਦੀਆਂ ਨੂੰ ਸਰਦੀਆਂ ਹੀ ਆਉਣੀਆਂ। ਸੋ ਆਪਣਾ ਜਿਹੜਾ ਕੰਮ ਹੈਗਾ, ਆਪਣਾ ਕੰਮ ਇਹ ਆ, ਜੋ ਚੱਲਦਾ ਚੱਲ ਰਹਿਣ ਦਿਓ, ਆਪਣੀ ਰੋਟੀ ਵੱਲ ਧਿਆਨ ਦਿਓ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।